ਤਾਂ ਦੋਸਤੋ, ਜਿੱਦਾਂ ਜੈਸਮੀਨ ਕਹਿੰਦੀ ਬੰਬ ਆ ਗਿਆ, ਬੰਬ ਆ ਗਿਆ,
ਬੰਬ ਆ ਗਿਆ, ਬੰਬ।
ਉਹਦਾ ਜੱਗਾ ਕਹਿੰਦਾ ਸ਼ੇਰ ਆ ਗਿਆ, ਸ਼ੇਰ ਆ ਗਿਆ। ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਅਸੀਂ ਕਿੱਥੇ ਆ ਗਏ। ਅਸੀਂ ਉਸ ਨਿਮਾਣੀ ਧਰਤੀ ਤੇ ਆ ਗਏ, ਉਸ ਨਗਰ ਖੇੜੇ ਆ ਗਏ ਜਿੱਥੇ ਕਿ ਸ਼ੇਰ ਆਇਆ ਹੋਇਆ। ਤਾਂ ਤੁਹਾਡੀ ਮੁਲਾਕਾਤ ਕਰਾਉਣੇ ਆ ਸ਼ੇਰ ਨਾਲ ਨਹੀਂ, ਉਸ ਬੰਦੇ ਨਾਲ, ਜੱਗੇ ਨਾਲ, ਜਿਹਨੇ ਕਿ ਆਪਦੀਆਂ ਦੋਵਾਂ ਅੱਖਾਂ ਨਾਲ ਬੜੇ ਹੀ ਧਿਆਨ ਤੇ ਘੈਂਟ ਤਰੀਕੇ ਨਾਲ ਸ਼ੇਰ ਨੂੰ ਦੇਖਿਆ। ਆਓ ਤਾਂ ਜੱਗਾ ਜੀ, ਕੀ ਤੁਸੀਂ ਸੱਚੀ ਮੁੱਚੀ ਸ਼ੇਰ ਨੂੰ ਦੇਖਿਆ? ਉਹ ਹਾਂ ਹਾਂ, ਸਹੁੰ ਲੱਗੇ ਵੱਡੇ ਮਹਾਰਾਜ ਦੀ ਯਾਰ, ਲਾਲ ਖੱਟੀ ਅੱਖਾਂ ਸੀਗੀਆਂ, ਕਾਲੀ ਪੂਰੀ ਪੂੰਛ ਸੀਗੀ, ਸੱਜਾ ਕੰਨ ਹਜੇ ਵੱਡੇ ਤੋਂ ਛੋਟਾ ਸੀਗਾ, ਵਾਲਾਂ ਚੋਂ ਮੁੜਕਾ ਆਵੇ, ਗਰਮੀਆਂ ਨਾ ਫਿਰ। ਇਹ ਤਾਂ ਹੈ। ਤੁਸੀਂ ਦੇਖਿਆ ਕਿੱਥੇ ਸ਼ੇਰ? ਉਹ ਮੈਂ ਤਾਂ ਸਵੇਰੇ ਪੱਠੇ ਵੱਢਣ ਆਇਆ ਸੀ। ਅੱਛਾ ਫੇਰ? ਉਹ ਮੈਨੂੰ ਕੀ ਪਤਾ ਸੀਗਾ ਬਾਜਰੇ 'ਚ ਸ਼ੇਰ ਬੈਠਾ। ਆਪਾਂ ਦਾਤੀ ਚੱਕੀ, ਵਾਢੇ 'ਚ ਗਏ, ਉਹ ਤਾਂ ਸੁੱਤਾ ਪਿਆ ਸੀਗਾ, ਘਰਾੜੇ ਮਾਰੇ ਐਵੇਂ। ਅੱਛਾ ਅੱਗੇ ਫੇਰ ਕੀ, ਮੈਂ ਪੁਚਕਾਰਾ ਜਿਹਾ ਮਾਰਿਆ, ਜਿਵੇਂ ਮੱਝ ਨੂੰ ਨਹੀਂ ਮਾਰਦੇ ਹੁੰਦੇ ਐਵੇਂ। ਹਟ। ਉਹ ਹੋਰ ਮੈਂ ਪੱਠੇ ਵੱਢਣ ਕਨੀਓ ਬੈਠਾ, ਫਿਰ ਸ਼ੇਰ ਉੱਠ ਖੜਿਆ। ਉਹ ਕਿੱਥੇ ਉੱਠਿਆ? ਫਿਰ ਮੈਂ ਉੱਠ ਕੇ ਉਹਦੇ ਜਦੋਂ ਪੈਰ ਨੂੰ ਦਾਤੀ ਲਾ। ਅੱਛਾ ਫੇਰ? ਮੈਂ ਦੱਸ ਦੇਣਾ ਸਾਰੀ ਗੱਲ, ਵਿੱਚ ਨਾ ਬੋਲ, ਸਾਰਾ ਸਵਾਦ ਖਰਾਬ ਕਰਦਾ। ਉਹ ਜਦੋਂ ਉਹਦੇ ਸੱਜੇ ਪੈਰ ਨੂੰ ਦਾਤੀ ਲਾਈ, ਹੁਣ ਤਾਂ ਭਾਈ ਜਾਗ ਆ ਗਈ, ਉੱਠ ਕੇ ਬਾਸੀ ਲੈਤੀ। ਪਹਿਲਾਂ ਤਾਂ ਉਹਨੂੰ ਪਤਾ ਨਹੀਂ ਲੱਗਿਆ ਵੀ ਕੌਣ ਬੈਠਾ। ਹੁਣ ਨੀਂਦ 'ਚ ਉੱਠਿਆ ਸੀਗਾ ਨਾ, ਉਹ ਮੇਰੀ ਅੱਖਾਂ ਵੱਲ ਦੇਖੇ, ਮੈਂ ਉਹਦੀ ਅੱਖਾਂ ਵੱਲ ਦੇਖਾ। ਜਦੋਂ ਅੱਖੀਆਂ ਨੇ ਅੱਖੀਆਂ ਤੱਕੀਆ, ਅੱਖੀਆਂ ਸਮਝ ਕੁਝ ਨਾ ਸਕੀਆ, ਉਹ ਤਾਂ ਡਰ ਗਿਆ। ਫੇਰ ਤੁਹਾਡੇ ਤੋਂ? ਹਾਂ, ਸਹੁੰ ਲੱਗੇ ਵੱਡੇ ਮਹਾਰਾਜ ਦੀ। ਫੇਰ ਜਦੋਂ ਮੈਂ ਦਾਤੀ ਜੀ ਦਿਖਾਈ ਉਹਨੂੰ ਵੀ ਗਾਟਾ ਵੜ ਦੂ, ਉਹਦਾ ਕਤੂਰੇ ਵਾਂਗੂ ਚੂੰ ਚੂੰ ਕਰਕੇ ਉਹ ਖੇਲ ਕੋਲ ਜਾ ਬੈਠਿਆ। ਖੇਲ ਤੋਂ ਪਾਣੀ ਪੂਣੀ ਪੀ- ਪੀ ਕੇ ਫਿਰ ਵਗ ਗਿਆ, ਪਤਾ ਨਹੀਂ ਕਿੱਥੇ ਗਿਆ, ਮੁੜ ਕੇ ਨਹੀਂ ਦਿਖਿਆ। ਆਪਾਂ ਪੱਠੇ ਵੱਢਣ ਲੱਗ ਗਏ। ਨਹੀਂ, ਤੁਸੀਂ ਸ਼ੇਰ ਤੋਂ ਬਿਲਕੁਲ ਨਹੀਂ ਡਰੇ? ਉਹ ਸ਼ੇਰ ਹੀ ਸੀਗਾ, ਕਾਲੇ ਕੱਛਿਆਰੇ ਥੋੜੀ ਸੀਗੇ, ਐ ਡਰ ਲੱਗੇ ਫਿਰ ਤਾਂ ਵੱਢੇ ਗਏ ਪੱਠੇ। ਇਹ ਵੀ ਆ। ਤਾਂ ਜਿੱਦਾਂ ਮੈਂ ਦੇਖਦਾ ਇੱਥੇ ਡਰ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਸ਼ੇਰ ਆਇਆ ਹੋਇਆ। ਤਾਂ ਪ੍ਰਸ਼ਾਸਨ ਨੇ ਨਹੀਂ ਸਾਥ ਦਿੱਤਾ, ਪੁਲਿਸ ਨਹੀਂ ਆਈ। ਪੁਲਿਸ ਸੀ ਪਤਾ ਨਹੀਂ ਜੰਗਲਾਰੇ ਸੀਗੇ, ਕੱਲ੍ਹ ਹੱਥ ਨੇ ਆਏ ਸੀਗੇ, ਆ ਇੱਥੇ ਜਾਲ ਜਿਹਾ ਬੰਨ ਕੇ ਮੁਰਗਾ ਟੰਗ ਗਏ ਸ਼ੇਰ ਨੂੰ ਫੜਨ ਲਈ। ਹਾਂ ਫੇਰ ਫੇਰ ਕੀ, ਹੱਥ ਨੇ ਮੁਰਗਾ ਚੱਲਿਆ, ਇੰਨਾ ਸਵਾਦ ਬਣਿਆ ਧਰਮ ਨਾਲ ਨਾ ਨਜ਼ਾਰਾ ਲਿਆਤਾ। ਪਰ ਮੁਰਗਾ ਤਾਂ ਸ਼ੇਰ ਫੜਨ ਲਈ ਸੀਗਾ। ਓਏ ਆਹੀ ਤਾਂ ਵਿਚਲੀ ਗੱਲ ਆ, ਹੁਣ ਉਹ ਤਾਂ ਮੁਰਗਾ ਮਾਰ ਕੇ ਟਾਂਗੇ ਸੀਗੇ, ਸ਼ੇਰ ਤਾਂ ਆਪਦਾ ਸ਼ਿਕਾਰ ਕਰਕੇ ਖਾਂਦਾ, ਉਹਨੇ ਕਿੱਥੇ ਖਾਣਾ ਸੀਗਾ। ਅੱਛਾ ਇਹ ਗੱਲ ਆ, ਹਾਂ ਓਕੇ ਓਕੇ।
ਆਲੇ ਬਾਪੂ ਲਿਆਂਦਾ ਸੰਗਲ, ਕੀ ਕਰਾਂ?
ਉਹ ਮੇਰੇ ਗਲ ਚ ਪਾ ਦੇ। ਉਹ ਤੂੰ ਤਾਂ ਸੀਰੀਅਸ ਹੀ ਲੈ ਗਿਆ, ਇੱਥੇ ਰੱਖ ਦੇ। ਤਾਂ ਦਰਸ਼ਕੋ ਦੇਖ ਸਕਦੇ ਹੋ ਇੱਥੇ ਸੰਗਲ ਲਿਆਂਦਾ ਗਿਆ। ਆਓ ਪਤਾ ਕਰੀਏ ਸੰਗਲ ਲਿਆਉਣ ਦਾ ਰਾਜ।
ਇੰਟਰਵਿਊ ਲੈਣੇ ਹੋ ਤੁਸੀਂ?
ਹਾਂਜੀ, ਇਹ ਸੰਗਲ ਕਿਉਂ ਲਿਆਂਦਾ ਗਿਆ?
ਮੈਨੂੰ ਕੀ ਪਤਾ, ਭਾਪੇ ਨੇ ਕਿਹਾ ਆਪਾਂ ਕੱਟੇ ਵਾਲਾ ਖੋਲ ਲਿਆਂਦਾ।
ਕੱਟੀ ਵਾਲਾ ਖੋਲ ਲਿਆਂਦਾ?
ਹਾਂ, ਹੋਰ ਅਸੀਂ ਕਿੱਥੋਂ ਲਿਆਉਂਦਾ?
ਫਿਰ ਕੱਟੀ ਕਿਹਦੇ ਨਾਲ ਬੰਨੀ?
ਉਹਨੂੰ ਤਾਂ ਹੀ ਛੱਡਿਆ ਆ।
ਆਏ ਓਏ ਜੱਬਲ ਪੁੱਤ ਨਾ ਜੰਮੀ ਏ ਤੀ ਇੰਨੀ ਚੰਗੀ।
ਜਾ ਆਪਦੀ ਤਾਈ ਨੂੰ ਬੰਨ ਕੇ ਆ।
ਉਹ ਤਾਈ ਤਾਂ ਪੇਕੇ ਗਈ ਆ।
ਉਹ ਕੱਟੀ ਨੂੰ ਕਹਿਣਾ ਭਾਜੂ ਨਹੀਂ।
ਖੜ ਜਾ ਬਾਪੂ, ਮੈਂ ਵੀ ਇੰਟਰਵਿਊ ਕਰਨੀ ਆ।
ਉਹ ਤੂੰ ਜਾਣਾ ਕਿ ਤੋਰਾ ਇੰਟਰਵਿਊ ਨੂੰ ਹੈਗਾ ਨਾ ਚੰਨੀ?
ਆਹੋ, ਤੂੰ ਹੀ ਭਗਵੰਤ ਮਾਨ ਦਾ ਪੀਏ ਲੱਗਿਆ।
ਐ ਨਹੀਂ ਜਾਂਦਾ ਫਿਰ।
ਉਹ ਜਾਨਾ ਜਾਨਾ, ਮੈਂ ਤਾਂ ਹਾਰਦਾ ਸੀ।
ਇਹ ਸੰਗਲ ਕਿਉਂ ਲਿਆਂਦਾ ਗਿਆ? ਉਹ ਸੰਗਲ ਤਾਂ ਯਾਰ ਐ ਸੀ ਵੀ ਜੇ ਆਥਣ ਸਵੇਰ ਫੇਰ ਸ਼ੇਰ ਆ ਗਿਆ ਬੰਨ ਲਾਗੇ, ਹੋਰ ਨਹੀਂ ਕਦੋਂ ਦੀ ਰਾਖੀ ਤੇ ਰੱਖੂ, ਨਹੀਂ ਜਿਹੜਾ ਆਉਂਦਾ ਤੋੜ ਕੇ ਲੈ ਜਾਂਦਾ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਥੇ ਜੱਗਾ ਪੂਰੀ ਤਿਆਰੀ ਨਾਲ ਸ਼ੇਰ ਨੂੰ ਫੜਨ ਲਈ ਸੰਗਲ ਲੈ ਆਇਆ। ਤਾਂ ਦੇਖਦੇ ਆ ਕਿ ਅੱਗੇ ਸ਼ੇਰ ਜੱਗੇ ਨੂੰ ਫੜਦਾ ਕਿ ਜੱਗਾ ਸ਼ੇਰ ਨੂੰ ਫੜਦਾ। ਤਾਂ ਜੁੜੇ ਰਹੋ ਸਾਡੇ ਚੈਨਲ ਨਾਲ ਅਜਿਹੇ ਹੀ ਝੂਠੀਆ ਕੰਮ ਚਲਾਊ ਤੇ ਆਪਦੇ ਕੋਲੋਂ ਬਣਾਈਆ ਖਬਰਾਂ ਸੁਣਨ ਲਈ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਮੈਂ ਬਿੱਲੂ ਬੱਕਰਾ, ਕੈਮਰਾਮੈਨ ਲਾਲੂ ਦੇ ਨਾਲ, ਪਰਸੋਂ ਤੱਕ।
ਕੱਟੀ ਕਿੱਧਰ ਗਈ? ਲੱਗਦਾ ਕੋਈ ਟੈਂਪੂ ਚੜਾ ਕੇ ਲੈ ਗਿਆ। ਹੁਣ ਨਹੀਂ ਬਾਪੂ ਹਟਦਾ ਓਏ।